ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਆਪਾਂ ਫਿਰ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਛੇ ਨਗ ਵਿਖਾਵਾਂਗੇ ਆਪਾਂ, ਤੋਕੜਾਂ ਗੱਭਣਾਂ ਤੇ ਇੱਕ ਗੱਭਣ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਕਿਰਪਾ ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਰਹਿਣੀ ਚਾਹੀਦੀ ਭਾਜੀ।
ਤੇ ਕਿਵੇਂ ਰਿਹਾ ਵੀਡੀਓ ਦਾ ਭਾਜੀ?
ਵਧੀਆ ਭਾਜੀ, ਘੰਟੇ ਦੇ ਵਿੱਚ ਵਿੱਚ ਡੰਗਰ ਵਿਕ ਗਏ ਸੀ ਸਾਰੇ।
ਚਲੋ ਵਧੀਆ, ਸ਼ੁਕਰ ਆ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਘਰ ਆਪਣਾ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੀ।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ?
ਹਾਂਜੀ, ਵੈੜ ਤੋਂ ਕਰ ਲਈਏ ਭਾਜੀ।
ਆ ਜਾਓ ਜੀ ਫਿਰ ਪਹਿਲੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਆ ਵੈੜ ਦਾ ਭਾਜੀ ਪਹਿਲਾ ਸੂਆ ਸੂਈ ਜੇ, ਦੂਜਾ ਸੂਆ ਸੂਗੀ ਤੇ ਪਰਲੇ ਅਗਲੇ ਥਾਂ ਦੀ ਤਿੱਲ ਜੇ ਤੇ ਦੁੱਧ ਸੱਤ ਕਿਲੋ ਜੇ ਪੱਕਾ।
ਅੱਛਾ ਜੀ। ਠੀਕ ਹੈ ਜੀ।
ਪੰਜਾਂ ਮਹੀਨੇ ਚੈੱਕ ਪਾਸ ਕਰਾ ਲਈਏ ਆਪਾਂ, ਛੇਵਾਂ ਲੱਗਾ ਜੀ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਅੱਜ ਹੀ ਕਰਾਈ ਜੇ ਚੈੱਕ ਪਾਸ ਕਰਾ ਕੇ, ਠੰਡਾ ਟੀਕਾ ਲਵਾਤਾ।
ਠੀਕ ਹੈ, ਲਓ ਭਾਜੀ ਤੋਕੜ ਗੱਭਣ ਆ ਗਈ ਆ। ਤੇ ਪੰਜਾਂ ਮਹੀਨਿਆਂ ਦੀ ਜਿਹੜੀ
ਬਾਕੀ ਭਾਜੀ ਉਹ ਵੀ ਮਈਆਂ ਸਾਰੀਆਂ ਤੋਕੜਾਂ ਗੱਭਣਾਂ ਆ, ਆਪਣੀ ਪੰਜਾਂ ਦਿਨਾਂ ਤੱਕ ਦੀ ਗਰੰਟੀ ਉਹ, ਪੰਜਾਂ ਦਿਨਾਂ ਵਿੱਚ ਖੜ ਕੇ ਵੇਰਾ ਵੀਰ ਕੋ ਚੈੱਕ ਕਰਾ ਲੇ। ਜਿੰਨੇ ਵੀ ਕੋਈ ਵੀ ਡੰਗਰ ਖੜਨਾ ਤੋਕੜ ਗੱਭਣ,
ਠੀਕ ਹੈ ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਲਓ ਭਾਜੀ ਬਾਕੀ ਤਾਂ ਹਾਂਜੀ ਹਾਂਜੀ।
ਕਿਉਂ ਵੀ ਅਗਲੇ ਦੀ ਭਾਜੀ ਤਸੱਲੀ ਹੋ ਜਾਂਦੀ ਆ।
ਲਓ ਭਾਜੀ ਕੱਦ ਕਾਠ ਚੰਗਾ ਵੈੜ ਦਾ ਤੇ ਬਾਕੀ ਇਸ ਟਾਈਮ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ ਤੇ ਅਗਲੀ ਸਾਈਡ ਦਾ ਬਹਿਣੀ ਤੋਂ ਦੂਜੀ ਸਾਈਡ ਦਾ ਜਿਹੜਾ ਅਗਲੀ ਦਾ ਤਿਲ ਜੇ ਉਸ ਥਣ ਦੇ ਵਿੱਚੋਂ।
ਫੇਸ ਕੁਆਲਿਟੀ ਵਿਖਾ ਦਿਓ ਭਾਜੀ, ਬੋਦੀ ਵਾਲੀ ਵੈੜ ਜੀ, ਜਾਤ ਵਾਲੀ ਵੱਛੀ।
ਤੇ ਬਾਕੀ ਕੱਦ ਕਾਠ ਚੰਗਾ ਵੈੜ ਦਾ। ਤੇ ਕਿੰਨਾ ਕੁ ਚੋਇਆ ਸੱਜਣ ਨੇ ਦੁੱਧ ਫਿਰ?
ਸੱਜਰ ਭਾਈ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਦੀ ਰਹੀ ਹੈ।
ਠੀਕ ਹੈ ਠੀਕ ਹੈ। ਲਓ ਭਾਜੀ ਚੌਦਾਂ ਪੰਦਰਾਂ ਲੀਟਰ ਜਿਹੜਾ ਸੱਜਰ ਨੇ ਚਵਾਇਆ ਵਾ ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ।
ਪਸਮ ਕੇ ਥਣ ਬੜਾ ਮੋਟਾ ਕੱਢਦੀ ਭਾਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਮੁੱਲ ਇਹਦਾ ਭਾਈ ਪੰਜੀ ਹਜ਼ਾਰ ਕਰਦੇ ਜੇ, ਬਾਈ ਦੀ ਦੇ ਦਈਏ ਤੇ ਕਰਾਉਣਾ ਮਾਨਤਾਨ
ਜਾਣ ਦੀ ਦੋ ਹੋਰ ਛੱਡ ਦਈਏ ਮੈਂ ਤੈਨੂੰ।
ਦੇ ਦਾਂਗੇ ਭਾਜੀ ਵੀਹ ਹਜ਼ਾਰ ਦੀ, ਬਾਕੀ ਮਾਨਤਾਨ ਜ਼ਰੂਰ ਕਰਾਂਗੇ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਭਾਜੀ ਕਿਸੇ ਨੂੰ।
ਠੀਕ ਹੈ ਠੀਕ ਹੈ। ਲਓ ਭਾਜੀ ਵੀਹ ਹਜ਼ਾਰ ਦੀ ਤੋਕੜ ਗੱਭਣ ਵੈੜ, ਬਾਕੀ ਮੌਕੇ ਤੇ ਮਾਨ ਤਾਨ ਵੀਰ ਕਹਿੰਦਾ ਕਿ ਹੋਰ ਕਰ ਦਾਂਗੇ ਤੇ ਮੋੜ ਤੇ ਆਪਾਂ ਕਿਸੇ ਵੀਰ ਭੈਣ ਭਰਾ ਨੂੰ ਨਹੀਂ ਆ। ਤੇ ਦੂਜੇ ਨੰਬਰ ਤੇ ਆ ਜਾਓ, ਹੁਣ ਤੁਹਾਨੂੰ ਦੱਸਿਓ ਭਾਜੀ ਇਹਦੇ ਬਾਰੇ।
ਆ ਭਾਜੀ ਮੈਂ ਤਾਂ ਤੀਜਾ ਸੂਆ ਜੀ, ਦੂਜੇ ਸੂਏ ਘਰ ਵਾਲਿਆਂ ਨੌ ਦਸ ਲੀਟਰ ਦੁੱਧ ਚੋਇਆ ਤੇ ਆਗਾ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਦੁੱਧ ਕੱਢੂ ਝੋਟੀ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਭਾਜੀ ਤੀਜੇ ਸੂਏ ਨੂੰ ਗਾਂ ਗੱਭਣ ਆ ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ ਵੀਰ ਜੀ?
ਦਿਨ ਭਾਜੀ ਸੱਤ ਅੱਠ ਜੇ ਲੈ ਜੂਗੀ ਮਹੀਂ, ਕਰਮਾਂ ਵਾਲੀ ਬਣੂ ਪਈ ਭਾਜੀ, ਸ਼ਹਿਦ ਹੋਣ ਡਿਆ ਹਾਲੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਭਾਜੀ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਤੇ ਤੁਸੀਂ ਚੈੱਕ ਕਰ ਸਕਦੇ ਜੀ ਕੱਦ ਕਾਠ ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਲਓ ਬਾਈ ਜੀ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਦੇਣਾ ਜੇ ਲੱਗੂਗੀ ਬਾਈ ਕਹਿੰਦਾ ਕਿ ਛੇ ਸੱਤ ਹੋਰ ਤੇ ਨੌ ਦਸ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ ਤੇ ਅਸੀਂ ਵੀਰਾਂ ਦਾ ਕਿ ਦਸ ਗਿਆਰਾਂ ਲੀਟਰ ਦੁੱਧ ਕਰੀ ਜਾਊਗੀ ਆਰਾਮ ਨਾਲ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ ਵੀਰ ਭੈਣ ਭਰਾਵਾਂ ਨੂੰ ਵੀਰ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਈ, ਜਿੱਡੀ ਮੈਂ ਮੁੱਲ ਕਰਨ ਨੂੰ ਭਲਾ ਅੱਸੀ ਪਚਾਸੀ ਮੰਗ ਲਈਏ, ਜਿਹੜੀ ਮੈਂ ਦੇਣੀ ਆ ਨਾ ਭਾਜੀ, ਹਾਂ ਨਾ ਹੀ ਪਝੱਤਰ ਹਜ਼ਾਰ ਚ ਮਾਨਤਾਨ ਕਰਾਂਗੇ ਜਿਹੜਾ ਵੀਰ ਭਰਾ ਫੋਨ ਲਾਊ।
ਅੱਛਾ ਜੀ। ਅੱਛਾ ਜੀ। ਠੀਕ ਹੈ, ਲਓ ਬਾਈ ਜੀ।
ਬਾਕੀ ਭਾਜੀ ਮੈਂ ਬੜੀ ਚੰਗੀ ਆ, ਲੇਵੇ ਦੀ ਬੜੀ ਸਾਫ਼ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਚ ਵੀਰ ਕਹਿੰਦਾ ਕਿ ਮਾਨਤਾਨ ਕਰ ਦਾਂਗੇ ਤੇ ਕੋਈ ਵੀਰ ਭਰਾ ਫੋਨ ਲਾਵੇ। ਤੇ ਆਜੋ ਹੁਣ ਤੀਜੇ ਨੰਬਰ ਤੇ।
ਹਾਂਜੀ,
ਦੱਸੋ।
ਆਹ ਝੋਟੀ ਭਾਜੀ ਪਹਿਲੇ ਸੂਏ ਸੂਈ ਹੈ, ਦੂਜੇ ਸੂਏ ਸੂਊਗੀ।
ਅੱਛਾ ਜੀ।
ਇਹ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਆਪਾਂ ਅੱਜ ਠੰਡਾ ਟੀਕਾ ਲਵਾਤਾ।
ਅੱਛਾ ਜੀ।
ਆਪਣੀ ਆਤਾ ਭਾਜੀ, ਜਿਹੜਾ ਤੋਕੜ ਗੱਭਣ ਡੰਗਰ ਆ ਨਾ, ਉਹ ਚੈੱਕ ਕਰਾ ਕੇ ਫੇਰ ਹੀ ਵੀਡੀਓ 'ਚ ਪਾਉਣਾ।
ਹਾਂਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਬਾਕੀ ਅੱਗੋਂ ਕੋ ਵੀਰ ਪੰਜਾਂ ਦਿਨਾਂ ਦੇ ਤੱਕ ਮੇਰੀ ਗਰੰਟੀ, ਪੰਜਾਂ ਦਿਨਾਂ ਦੇ ਵਿੱਚ ਵਿੱਚ ਕਰਾ ਲੇ।
ਚੈੱਕ ਕਰ ਸਕਦੇ ਜੀ। ਅੱਛਾ ਅੱਛਾ ਜੀ। ਤੇ ਦੁੱਧ ਦਿੰਦੀ ਆ ਕਿ ਜਾਂ?
ਦੁੱਧ ਭਾਜੀ ਹੁਣ ਕਰਨ ਵਾਲੀ ਗੱਲ ਜੇ ਢਾਈ ਤਿੰਨ ਕਿਲੋ ਇੱਕੋ ਟਾਈਮ ਦਿੰਦੀ ਹੈ।
ਅੱਛਾ ਅੱਛਾ ਜੀ। ਲਓ ਭਾਜੀ, ਢਾਈ ਤਿੰਨ ਲੀਟਰ ਜਿਹੜਾ ਇੱਕੋ ਟਾਈਮ ਦਿੰਦੀ ਆ ਤੇ ਕੱਦ ਕਾਠ ਚੰਗਾ ਵਾ।
ਬਾਕੀ ਵੱਡੀ ਝੋਟੀ ਓ ਭਾਜੀ, ਸਿੰਗ ਵੇਖੋ ਲੱਗਾ ਭਾਜੀ ਝੋਟੀ ਨੂੰ,
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਜੈਡ ਬਲੈਕ ਵਿੱਚ ਆ ਗਈ ਆ। ਕਰੋ ਚੈੱਕ ਬਾਈ ਜੀ, ਬਹੁਤ ਜ਼ਿਆਦਾ ਚੰਗੀ ਹੈ ਕੱਦ ਕਾਠ ਦੀ।
ਨਿਗਾਹ ਨਿਗਾਹ ਸਿੰਗ ਲੱਗਾ ਉਹ ਭਾਜੀ, ਵੱਡੀ ਝੋਟੀ ਪੂਰੀ, ਪਿੱਠ ਪੁੜੇ ਦੀ ਬੜੀ ਸਾਫ਼ ਆ।
ਇਹ ਇਹ ਕਿੰਨਾ ਕੁ ਚਵਾਇਆ ਦੁੱਧ ਇਹਨੇ ਸੱਜਰ ਨੇ?
ਹਾਂਜੀ, ਸੱਜਰ ਭਾਜੀ ਚੌਦਾਂ ਪੰਦਰਾਂ ਕਿਲੋ ਦੁੱਧ ਝੋਟੀ ਚੋਂ ਆਇਆ ਜੀ।
ਸੱਜਰ ਨੇ ਕਿੰਨਾ ਕੁ ਚਵਾਇਆ? ਅੱਛਾ ਜੀ, ਠੀਕ ਹੈ ਜੀ। ਲਓ ਬਾਈ ਜੀ, ਚੌਦਾਂ ਪੰਦਰਾਂ ਲੀਟਰ ਕਹਿੰਦਾ ਕਿ ਦੁੱਧ ਚੋਇਆ ਵੀਰ।
ਇੱਕ ਰੰਗ ਕਾਲੀ ਝੋਟੀ ਭਾਜੀ, ਪਿੱਠ ਪੁੜੇ ਦੀ ਬੜੀ ਸਾਫ਼ ਆ, ਬੇਲ ਵੇਖੋ ਝੋਟੀ ਦੀ,
ਬਿਲਕੁਲ ਸਹੀ ਆ ਜੀ। ਬਾਕੀ ਵੇਲ ਵੂਲ ਵੀ ਚੰਗੀ ਆ ਤੇ ਕੱਦ ਕਾਠ ਦੀ ਵੀ ਚੰਗੀ ਆ।
ਪੂਛ ਦਾ ਵਾਲ ਭਾਜੀ ਇੱਕ ਨਹੀਂ ਚਿੱਟਾ ਝੋਟੀ ਦਾ।
ਠੀਕ ਹੈ ਜੀ, ਪਿਓਰ ਜੈਡ ਬਲੈਕ ਆ ਜੀ ਪੂਛ ਤੱਕ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਬਾਕੀ ਦੋ ਢਾਈ ਲੀਟਰ ਇੱਕੋ ਟਾਈਮ ਮਿਲਦੀ ਆ ਤੇ ਪਹਾੜੇ ਤੇ ਮਿਲਦੀ ਕਿ ਜਾਂ ਕਿੱਦਾਂ?
ਆਹ ਵੇਖੋ ਭਾਜੀ, ਭਾਜੀ ਉਹਨਾਂ ਘਰੋਂ ਪਹਾੜੇ ਤੇ ਚੋ ਕੇ ਲਿਆਂਦੀ, ਸਾਡੇ ਘਰ ਆ ਕੇ ਟੀਕਾ ਵੀ ਲਵਾ ਸਕਦੀ, ਐਵੇਂ ਕਹੀ ਜਾਈਏ।
ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ। ਕੀ ਮੁੱਲ ਫਿਰ ਇਹਦਾ ਵੀਰ ਜੀ?
ਹਾਂਜੀ ਸੱਜਰ ਭਾਜੀ ਇੱਕ ਵੀਹ ਦੀ ਝੋਟੀ ਆਈ ਏ, ਉਧਰੋਂ ਲਿਆਂਦੀ ਸੀ, ਜੱਟਾ ਮਾਲ ਸਾਰਾ ਉਹਨਾਂ ਦਾ ਚੰਗਾ ਸੀ, ਮੁੰਡਾ ਉਹਨਾਂ ਦਾ ਬਾਹਰ ਚੱਲ ਚੱਲਿਆ ਤਾਂ ਉਹਨਾਂ ਵੇਚੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ, ਹੁਣ ਮੁੱਲ ਇਹਦਾ ਸੱਤਰ ਹਜ਼ਾਰ ਕਰਦੇ ਜੇ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਤੇ ਕੀ ਮੁੱਲ ਫਿਰ ਇਹਦਾ ਹੋਣਾ? ਅੱਛਾ ਜੀ। ਨਹੀਂ, ਕਰ ਦਈਏ ਜਾਇਜ਼ ਜਿੱਥੇ ਕਿ ਛੱਡ ਹੀ ਦੇਣੀ।
ਸਤਾਹਠ ਹਜ਼ਾਰ ਦੀ ਦੇ ਦਈਏ ਤੇ ਕਰਨਾ ਮਾਨਤਾਨ
ਕਰ ਦਿਓ ਜੀ ਕਰਨਾ ਤੇ ਆ।
ਪੂਰੇ ਪੈਂਹਠ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ। ਵੇਖੋ ਝੋਟੀ ਕਿੱਡੀ ਵੱਡੀ ਆ, ਝੋਟੀ ਤਿਆਰ ਹੋਈ ਫੇਰ ਭਾਜੀ ਸਵਾ ਲੱਖ ਦੀ ਆ।
ਠੀਕ ਹੈ, ਲਓ ਭਾਜੀ ਪੈਂਹਠ ਹਜ਼ਾਰ ਦੀ। ਠੀਕ ਹੈ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਦੋ ਢਾਈ ਲੀਟਰ ਟਾਈਮ ਇੱਕ ਟਾਈਮ ਦਾ ਦੁੱਧ ਆ।
ਹਾਂਜੀ, ਬਾਕੀ ਬੜੀ ਫੇਸ ਕੁਆਲਿਟੀ ਚੰਗੀ ਭਾਜੀ,
ਯਾਨੀ ਕਿ ਥਣ ਥੁਣੀ ਪਾਸ ਕਰਾਉਂਦੀ ਆ। ਚੈੱਕ ਕਰ ਸਕਦੇ ਜੀ, ਬਾਕੀ ਸੋਹਣੀ ਆ ਝੋਟੀ।
ਸੋਹਣੀ ਠੰਡੇ ਸੁਭਾਅ ਦੀ ਝੋਟੀ।
ਤੇ ਆਜੋ ਹੁਣ ਚੌਥੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆਹ ਝੋਟੀ ਨੂੰ ਭਾਜੀ ਪੰਜ ਮਹੀਨੇ ਹੋਣੇ ਜੇ ਅਠਾਈ ਤਰੀਕ ਨੂੰ।
ਅੱਛਾ ਜੀ।
ਹਾਂਜੀ, ਚੈੱਕ ਪਾਸ ਆਪਾਂ ਅੱਜ ਕਰਾ ਕੇ ਟੀਕਾ ਠੰਡਾ ਲਵਾਤਾ ਜੇ, ਹਜੇ ਇਹਨੇ ਪਹਿਲੇ ਸੂਏ ਸੂਣਾ ਜਿਹਦੇ, ਵੱਡੀ ਝੋਟੀ ਪੂਰੇ ਕੱਦ ਕਾਠ ਵਾਲੀ, ਥੋੜੀ ਜਿਹੀ ਪੱਕ ਕੇ ਸੂਣ ਡਈ ਭਾਜੀ, ਜਵਾਨ ਹੋ ਕੇ ਸੂਣ ਡਈ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਚਲੋ, ਤੇ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਇਹਦੀ ਵੀ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਬੜੀ ਵੱਡੀ ਭਾਜੀ ਝੋਟੀ ਆ, ਰਾਜੀ ਫੁੱਲ ਆ।
ਠੀਕ ਹੈ, ਤੇ ਪਲੀ ਪੁਲੀ ਬਹੁਤ ਜ਼ਿਆਦਾ ਚੰਗੀ ਆ, ਸਾਂਭ ਕੇ ਚੰਗੀ ਕੀਤੀ ਵੀਰ ਭਰਾ ਨੇ। ਤੇ ਇਹ ਵੀ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੇ, ਅਠਾਈ ਤਰੀਕ ਨੂੰ ਨੇ ਪੰਜ ਮਹੀਨੇ।
ਪੰਜ ਹੋਣੇ ਭਾਜੀ ਹਲੇ।
ਠੀਕ ਹੈ ਜੀ, ਸਾਢੇ ਕੁ ਚਾਰ ਮਹੀਨੇ ਦੇ ਆਸ ਪਾਸ ਹੈਗੀ ਹੈ ਤੇ ਪੰਜ ਮਹੀਨੇ ਅਠਾਈ ਤਰੀਕ ਨੂੰ ਹੋਣੇ ਇਹਨੂੰ।
ਹਾਂਜੀ।
ਤੇ ਕੀ ਮੁੱਲ ਵਿੱਚ ਇਹਦਾ ਫਿਰ?
ਆ ਭਾਈ ਜਮਾਂਦਰੂ ਡੱਬ ਜੇ, ਜੇ ਕੋਈ ਵੀਰ ਡਰੇ ਨਾ। ਹਾਂਜੀ।
ਠੀਕ ਹੈ ਜੀ, ਆਹ ਵੀਰ ਜੀ ਜਮਾਂਦਰੂ ਡੱਬ ਆ।
ਵੇਖ ਲਓ, ਤਿਆਰ ਹੋਈ ਝੋਟੀ ਭਾਜੀ ਲੱਖ ਦੀ ਆ, ਲੱਖੋਂ ਬਾਹਰ ਹੀ ਆ।
ਹਾਂਜੀ।
ਹੁਣ ਮੁੱਲ ਸੱਠ ਹਜ਼ਾਰ ਕਰਦੇ ਜੇ, ਪਚਵੰਜਾ ਦੀ ਦੇ ਦਈਏ ਤੇ ਕਰਨਾ ਮਾਨਤਾਨ।
ਅੱਛਾ ਜੀ। ਕਰ ਦੋ ਖਰਾਬ ਹੀ।
ਹਾਂ ਨਾ ਹੀ ਭਾਈ, ਝੋਟੀ ਪੰਜਾਹ ਹਜ਼ਾਰ ਦੀ ਦੇਣੀ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਨਿੱਕਾ ਜਿਹਾ ਮੁੱਲ ਪੰਜਾਹ ਹਜ਼ਾਰ ਤੇ ਬਿਲਕੁਲ
ਹਾਂਜੀ। ਪੰਜਾਹ ਹਜ਼ਾਰ ਦੀ ਝੋਟੀ ਭਾਜੀ, ਜਿੱਦਾਂ ਕੱਦ ਵਜਨ ਉਦਾਂ ਹੀ ਏ।
ਬਿਲਕੁਲ ਸਹੀ ਆ ਜੀ, ਬਿਲਕੁਲ ਸਹੀ ਹੈ।
ਹਾਂਜੀ।
ਬਾਕੀ ਆਸ ਹੈ ਇਹਦੇ ਕੋਲੋਂ। ਤੇ ਆ ਜਾਓ ਹੁਣ ਐਂਡ ਤੇ ਦੱਸਿਓ ਭਾਜੀ ਇਹਦੇ ਬਾਰੇ।
ਆ ਮੈਂ ਭਾਜੀ ਚੌ ਮਹੀਨੇ ਚੈੱਕ ਪਾਸ ਜੇ, ਤੇ ਦੁੱਧ ਇਹਦੇ ਥੱਲੇ ਹੁਣ ਲੀਟਰ ਵਾਲਾ ਜੇ ਪੰਜ ਕਿਲੋ, ਤੇ ਉਰਲੇ ਅਗਲੇ ਥਾਂ 'ਚ ਨਾ ਥੋੜੀਆਂ ਜਿਹੀਆਂ ਧਾਰਾਂ ਘੱਟ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਬਹਿਣੀ ਵਾਲੀ ਸਾਈਡ ਦੀਆਂ।
ਹਾਂਜੀ ਹਾਂਜੀ, ਬਹਿਣੀ ਵਾਲੇ ਦੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਇਹਦਾ ਵੀ।
ਬਾਕੀ ਵੱਡੀ ਮੈਂ ਜੋ ਭਾਜੀ ਪੂਰੀ।
ਤੇ ਸਾਢੇ ਕੁ ਚੌਵਾਂ ਮਹੀਨਿਆਂ ਦੀ ਇਹ ਵੀ ਗੱਭਣ ਆ ਤੇ ਪੰਜ ਕੁ ਲੀਟਰ ਇਸ ਟਾਈਮ ਜਿਹੜਾ ਦੁੱਧ ਇਹਦੇ ਥੱਲੇ ਹੈਗਾ ਵਾ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਲਾਗੇ ਵੀ ਤੁਹਾਨੂੰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੈੱਕ ਕਰਾ ਦਿੰਦੇ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਇਹਨੇ ਕਿੰਨਾ ਕੁ ਚਵਾਇਆ ਸੱਜਣ ਨੇ ਫਿਰ ਦੁੱਧ?
ਸੱਜਰ ਭਾਈ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ, ਏਡੀ ਮੈਂ ਨੇ ਦੁੱਧ ਨਹੀਂ ਦੇਣਾ, ਦੇਣਾ ਕਿੰਨੇ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਇਹਨੇ ਵੀ ਚਵਾਇਆ ਵਾ ਤੇ ਕੱਦ ਕੁੱਦ ਬਹੁਤ ਹੀ ਜ਼ਿਆਦਾ ਚੰਗਾ ਵਾ ਇਹਦਾ।
ਵੇਖੋ ਕਿੱਥੇ ਕੱਦ ਆਉਣ ਡਿਆ, ਕਿੱਥੇ ਮਹੀਂ ਆਉਣ ਡਈ ਮੇਰੇ ਭਾਜੀ। ਹਾਂਜੀ।
ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਤੇ ਇਹਦਾ ਵੀ ਸੱਠ ਹਜ਼ਾਰ ਕਰਦੇ, ਪਚਵੰਜਾ ਦੀ ਦੇ ਦਈਏ।
ਕਰ ਦਈਏ ਤੇ ਮਾਨਤਾਨ ਫਿਰ ਖੁੱਲ੍ਹਾ ਹੀ।
ਕਰ ਦਈਏ ਸੇਮ ਸੇਮ ਹੀ ਫਿਰ ਪੰਜਾਹ ਹਜ਼ਾਰ ਦੀ, ਭਲਾ ਕੋਈ ਆਹ ਲੈ ਜੇ ਭਾਵੇਂ ਉਹ ਲੈ ਜੇ।
ਸੇਮ ਹੀ ਜਾਂਦੀ ਹੈ ਪੰਜਾਹ। ਠੀਕ ਹੈ ਠੀਕ ਹੈ। ਲਓ ਬਾਈ ਜੀ, ਪੰਜਾਹ ਹਜ਼ਾਰ ਹੀ ਇਹਦਾ ਵਾ ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ ਤੇ ਬਿਲਕੁਲ ਜਾਇਜ਼ ਆ ਤੇ ਚ- ਪਸ਼ੂ ਚੰਗੇ ਆ ਵੀਰ ਦੇ ਕੋਲ ਸਾਰੇ।
ਬਾਕੀ ਹਾਂ ਨਾ ਹੀ ਆ ਭਾਜੀ, ਨਿੱਕੇ ਨਿੱਕੇ ਮੁੱਲ ਆ। ਹਾਂਜੀ। ਬਾਕੀ ਇਹੋ ਬੇਨਤੀ ਵੀਰ ਜੀ, ਸਾਡੇ ਘਰੋਂ ਚੈੱਕ ਪਾਸ ਕਰਕੇ ਥਣਾਂ ਦੀ ਤਸੱਲੀ ਕਰਕੇ ਖੜੋ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ।
ਬਾਅਦ ਚ ਜੋ ਕਿਸੇ ਨੂੰ ਕਹਿਣਾ ਆਪਾਂ।
ਹਾਂਜੀ ਭਾਜੀ, ਹਾਂਜੀ।
ਤੇ ਸਾਡੀ ਵੀ ਵੀਰਾਂ ਗੜੀ ਹੱਥ ਜੋੜ ਕੇ ਇਹੋ ਬੇਨਤੀ ਹੁੰਦੀ ਹੈ ਕਿ ਆਪਣਾ ਤੁਸੀਂ ਆ ਕੇ ਇੱਥੇ ਦੋ ਟਾਈਮ ਤਸੱਲੀ ਕਰ ਲਿਆ ਕਰੋ ਤੇ ਚੈੱਕ ਕਰਕੇ ਖੜਿਆ ਕਰੋ ਆਪਣਾ ਪਸ਼ੂ, ਕਿਉਂਕਿ ਰਕਮ ਖਰਚਣੀ ਹੁੰਦੀ ਹੈ ਤੁਸੀਂ ਤੇ ਬਾਅਦ ਚ ਨਾ ਲਾਮਾ ਦਿਆ ਕਰੋ ਕਿਸੇ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਧੰਨਵਾਦ ਜੀ ਸਾਰੇ ਭਰਾਵਾਂ ਨੂੰ ਵੀਡੀਓ ਵੇਖਣ ਲਈ।